ਸਹਾਤ ਦੇ ਪਰੇ ਦੀ ਉੱਚੀ ਦਿਰਾਨੇ ਮਿਲਬੋਟ ਦੇ ਲਾ ਰਜੇ ਨੂੰ ਚਰਦੀ ਕਲਾ ਦੇ ਲਈ ਅਨ ਸੂਚੇ ਦੇ ਤਰ੍ਹਾਂ ਸ਼ਾਮਣ ਸ਼ਾਮ ਕੀਤੇ ਰਹੀ ਹੈ ਇਹ ਅਕਾਸ਼ ਨੂੰ ਸੰਗਤ ਵੱਲੋਂ ਕੀਤੀ ਗਈ ਹੈ ਸੋ ਮੈਂ ਸਮਝਦਾ ਅੱਜ ਜਿੱਥੇ ਸ੍ਰੀ ਗੁਰੂ ਸੰਗਤ ਨੇ ਸ਼੍ਰੀ ਗ੍ਰੰਥ ਸਾਹਿਬ ਜੀ ਦੀ ਆਪਣੀ ਬੇਨਤੀ ਜੋੜੀ ਦਿੱਤੀ ਹੈ ਜੀ ਦਾਨ ਸਾਹਿਬ ਜੀ ਕਿਰਪਾ ਕਰਨਗੇ ਸਮੁੱਚੀ ਸੰਗਤ ਦੇ ਵਿਜਿਮੇ ਦਾ ਇਸ ਦੇ ਵਿੱਚ ਆਰਡਰ ਦੇ ਉੱਤੇ ਪਾਕਿਸਤਾਨ ਦੇ ਆਪਾ ਤੇ ਤਨਾਪੂਰ ਸਥਿਤੀ ਬਣੀ ਹੋਈ ਹੈ ਉਹ ਸਥਿਤੀ ਜਿਹੜੀ ਅਮਨ ਸ਼ਾਂਤੀ ਦੇ ਵਿੱਚ ਬਦਲੇ ਔਰ ਜੋ ਕਤਲੋਗ ਆ ਬਾਤ ਹੋ ਰਹੀ ਹੈ ਉਹ ਕਤਲੋਗ ਆ ਦਾ ਜਿਹੜੀ ਬੰਦ ਹੋਣੀ ਚਾਹੀਦੀ ਹੈ ਔਰ ਏਸੀ ਦੁਬਾਰ ਨਾਲ ਏਸੀ ਦਾਸਾਂ ਦੇਸ਼ੀਆਂ ਸਮੂਹੀ ਸੰਗਤ ਕਰਦੀ ਹੈ ਕਿ ਦੇਸ਼ ਉਹੀ ਬੇਸ਼ਤਰਤੀ ਕਰ ਸਕਦਾ ਜਿਹੜੇ ਦੇਸ਼ਾਂ ਦੇ ਵਿੱਚ ਸ਼ਾਂਤਿਵਾਰ ਭਾਈਚਾਰ ਸਾਂਝਾ ਜਿਹੜੀ ਉਹ ਮਜ਼ਬੂਤ ਰਹਿੰਦੀ ਹੈ ਸੋ ਸਾਡਾ ਦੇਸ਼ ਇੱਕ ਸਮੂੱਚਾ ਭਾਰਤ ਦੇਸ਼ਿਕਾ ਔਰ ਜੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਨਾ ਸਮਝਾ ਹੋਵੇਗਾ ਤਾਂ ਸਾਡਾ ਦੇਸ਼ ਹੋਰ ਵੀ ਜਲਤਰਾਸ ਦੇ ਨੀਤੀ ਤਰਤੀ ਕਰੇਗਾ ਸੋਸੀਂ ਇਹ ਹੀ ਅਰਦਾਸ ਕਰਦੇ ਹਾਂ ਕਿ ਸਮੁੱਚੇ ਦੇਸ਼ ਦੇ ਵਿੱਚ ਸਾਰ ਬਾਰਡਰ ਦੇ ਉੱਤੇ ਅਮਨ ਸ਼ਾਂਤੀ ਬਣੇ ਅੱਜ ਮੋਹਰਾ ਸ਼੍ਰੀ ਸੀਸ਼ਨਾਲ ਸਾਹਿਬ ਜੀ ਤੇ ਸਭਾਪਤੇ ਪੰਨੇ ਲਈ ਅਰਦਾਸ ਕੀਤੀ ਹੈ ਕਿ ਪਾਕਿਸਤਾਨ ਭਾਰਤੀ ਬਾਰਡਰ ਤੇ ਜੰਗ ਲੱਗੀ ਆ ਜਿਹੜੇ ਸਾਡੇ ਫੌਜੇ ਵਿੱਚ ਸਤਾਈ ਲੜ ਰਹੇ ਨੇ ਸਾਰੇ ਸੰਘਤ ਵੱਲੋਂ ਸਰਬੋਤਮ ਸਹਿਪਲੇ ਦੀ ਉਹਨਾਂ ਦੀ ਫੌਜੀ ਵੀ ਨਾਲ ਦੀ ਅਰਾਸ ਕੀਤੀ ਆ ਤੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਜਿਹੜੀ ਸਾਡੇ ਦੇਸ਼ ਵਿੱਚ ਬਣੀ ਰਹੇ ਤੇ ਸ਼ਾਂਤੀ ਦੀ ਵੀ ਅਸੀਂ ਅਰਦਾਸ ਕੀਤੀ ਆ ਕਿਉਂਕਿ ਮਨੁੱਖਤਾ ਦੀ ਜਿਹੜੀ ਮਨੁੱਖਤਾ ਦੀ ਜੀਵਨ ਰੱਖਣ ਦੇ ਲਈ ਸਾਨੂੰ ਬਹੁਤ ਜ਼ਰੂਰੀ ਹੈ ਸਾਰੀ ਸੰਗਤ ਜਿਹੜੀ ਆਪਣਾ ਟਾਈਮ ਕੱਟ ਗਈ ਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੋਈ ਦਿੱਕਤ ਹੋਵੇ ਸਭ ਬੈਠੇ